ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੇਮ ਟੂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਦੇਖ ਸਕਦੇ ਹੋ। Sandhu Boutique Kotduna ਨਾਮ ਤੋਂ ਸਾਡੀ insta I D ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਜਿਵੇਂ ਤੁਹਾਨੂੰ ਪਸੰਦ ਹੋਇਆ, ਹਰ ਇੱਕ ਤਰ੍ਹਾਂ ਦੇ ਉੱਥੇ ਡਿਜ਼ਾਈਨ ਸਾਡੇ ਅਪਲੋਡ ਕੀਤੇ ਹੋਏ ਨੇਗੇ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਫੈਬਰਿਕ ਮਿਲ ਜੂਗਾ, ਹਰ ਇੱਕ ਤਰ੍ਹਾਂ ਤੁਹਾਨੂੰ ਵਰਕ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ ਮਸ਼ੀਨ ਵਰਕ ਦੇ ਵਿੱਚ ਜਿਵੇਂ ਤੁਹਾਨੂੰ ਪਸੰਦ ਹੋਇਆ, ਕੋਈ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਰੈਡੀ ਕਰਵਾਉਣੀ ਹੈ, ਪ੍ਰਿੰਟ ਸੂਟਾਂ ਨੂੰ ਡਿਜ਼ਾਈਨਰ ਲੁੱਕ ਨਾਲ ਤੁਸੀਂ ਸਟਿਚ ਕਰਵਾਉਣਾਗਾ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਜਿਵੇਂ ਵੀ ਤੁਸੀਂ ਆਪਣਾ ਬੁਟੀਕ ਸੂਟ ਤਿਆਰ ਕਰਵਾ ਕੇ ਲੈਣਾਗਾ, ਹਰ ਇੱਕ ਤਰ੍ਹਾਂ ਦੀ ਡਿਟੇਲ ਹੈ ਜਿਹੜੀ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਸੇਮ ਟੂ ਸੇਮ ਜਿਹੜਾ ਆਪਣਾ ਡਿਜ਼ਾਈਨ ਸਾਨੂੰ ਸੈਂਡ ਕਰੋਗੇ, ਉਹੋ ਜਿਹਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਣੇ ਬਹੁਤ ਸੋਹਣੇ ਮਸ਼ੀਨ ਵਰਕ ਦੇ ਵਿੱਚ ਰੈਡੀ ਹੋਏ ਹੋਏ ਨੇਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਆਪਾਂ ਲੈ ਕੇ ਆਏ ਆਂਗੇ। ਤੁਸੀਂ ਆਪਣਾ ਆਪਣੇ ਪਸੰਦ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ, ਕਿਸੇ ਵੀ ਆਪਣੇ ਹੋਰ ਹੈਵੀ ਵਰਕ ਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ, ਦੁਪੱਟੇ ਦੀ ਫਿਨਿਸ਼ਿੰਗ ਆਪਣੇ ਅਕੋਰਡਿੰਗ ਦੱਸ ਸਕਦੇ ਹੋ, ਦੁਪੱਟੇ ਦੀ ਡਾਈ ਆਪਣੇ ਅਕੋਰਡਿੰਗ ਦੱਸ ਕੇ ਨਾ ਆਪਣਾ ਬੁਟੀਕ ਸੂਟ ਜਿਵੇਂ ਤੁਹਾਨੂੰ ਪਸੰਦ ਹੋਇਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਰੈਡੀ ਕਰਵਾਇਆ, ਦੇਖੋ ਇਹ ਆਪਾਂ ਕਰੇਪ ਫੈਬਰਿਕ ਦੇ ਵਿੱਚ ਰੈਡੀ ਕਰਵਾਇਆ। ਬਹੁਤ ਸੋਹਣਾ ਮਾਊਸ ਜਿਹਾ ਕਲਰ ਹੈਗਾ, ਮਾਊਸ ਕਲਰ ਹੈਗਾ ਇਹਦਾ ਤੇ ਕਰੇਪ ਦੀ ਇਹਦੀ ਫੈਬਰਿਕ ਹੈਗੀ। ਕਾਫੀ ਸੋਹਣਾ ਆਪਣਾ ਹਨਾ ਕਲਰ ਹੈਗਾ ਇਹਦਾ ਤੇ ਐਦਾਂ ਮਸ਼ੀਨ ਵਰਕ ਦੇ ਨਾਲ ਆਪਾਂ ਰੈਡੀ ਕਰਵਾਇਆ ਦੇਖੋ ਸੂਟ। ਇਹ ਆਪਣਾ ਬਾਰਡਰ ਵਾਲਾ ਵਰਕ ਹੈਗਾ ਤੇ ਜਿਹੜਾ ਆਪਾਂ ਮਲਟੀ ਕਲਰ ਮਲਟੀ ਸ਼ੇਡ ਵਾਲਾ ਵਰਕ ਕਹਿੰਦੇ, ਕਾਫੀ ਆਪਣਾ ਟ੍ਰੈਂਡ ਦੇ ਵਿੱਚ ਇਹ ਵਰਕ ਰਿਹਾ ਹੋਇਆ ਹੈਗਾ, ਹੁਣ ਤੱਕ ਵੀ ਚੱਲੀ ਜਾਂਦਾ ਹੈਗਾ। ਕਾਫੀ ਸੋਹਣਾ ਦੇਖੋ ਆਪਾਂ ਵਰਕ ਕਰਵਾਇਆ ਇਦਾਂ ਤੇ ਇਹਦੀ ਬਾਂਹ ਦੇ ਉੱਪਰ ਵਰਕ ਆ ਜਾਊਗਾ ਇਦਾਂ। ਕਲਰ ਥ੍ਰੈਡ ਵਗੈਰਾ ਤੁਸੀਂ ਆਪਣੇ ਹਨਾ ਦੱਸ ਕੇ ਕਰਵਾ ਸਕਦੇ ਹੋਗੇ, ਜਿਵੇਂ ਤੁਹਾਡੀ ਚੋਇਸ ਆ ਡਾਰਕ ਕਲਰ ਦੀ ਹਨਾ, ਲਾਈਟ ਕਲਰ ਦੀ, ਉਵੇਂ ਤੁਸੀਂ ਆਪਣੇ ਥ੍ਰੈਡ ਦੱਸ ਕੇ ਉਵੇਂ ਉਹੀ ਕਲਰ ਯੂਜ਼ ਕਰਵਾ ਸਕਦੇ ਹੋ। ਘੇਰੇ ਦੇ ਉੱਪਰ ਵਰਕ ਆ ਗਿਆ, ਬਾਂਹ ਦੇ ਉੱਪਰ ਵਰਕ ਆ ਗਿਆ। ਤੁਸੀਂ ਸੇਮ ਵਰਕ ਬਾਟਮ ਤੇ ਕਰਵਾਉਣਾ ਤਾਂ ਆਪਣਾ ਕਰਵਾ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ। ਨਾਲ ਆਪਾਂ ਪਿਓਰ ਚਨੂਨ ਦਾ ਦੁਪੱਟਾ ਰੱਖਿਆ, ਦੇਖੋ ਇਹਦੇ ਪਿਓਰ ਚਨੂਨ ਦਾ ਦੁਪੱਟਾ, ਇਹਦਾ ਹਲਕੀ ਹਲਕੀ ਸ਼ੇਡ ਦੀ ਆਪਾਂ ਟਾਈ ਦਿੱਤੀ ਹੈ ਇਹਨੂੰ ਤੇ ਜਿਹੋ ਜਿਹੀ ਲਵੈਂਡਰ ਸ਼ੇਡ ਦੀ ਲੇਸ ਆਪਾਂ ਨੇ ਇਹਦੇ ਚਾਕਾਂ ਵਗੈਰਾ ਤੇ ਲਗਵਾਈ ਹੈ, ਉਹੀ ਜਿਹੀ ਆਪਾਂ ਨੇ ਦੇਖੋ ਯੂਜ਼ ਕੀਤੀ ਦੁਪੱਟੇ ਦੇ ਉੱਪਰ। ਪਿਓਰ ਚਨੂਨ ਦਾ ਦੁਪੱਟਾ ਹੈਗਾ ਦੇਖੋ ਆਪਣਾ, ਮਸ਼ੀਨ ਵਰਕ ਦਾ ਸੂਟ ਹੈਗਾ, ਕਾਫੀ ਸੋਹਣਾ ਰੈਡੀ ਹੋਇਆ ਹੈਗਾ। ਤੁਸੀਂ ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਕਿਸੇ ਤੇ ਵੀ ਜੋ ਜੋ ਤੁਹਾਨੂੰ ਫੈਬਰਿਕ ਪਸੰਦ ਆ ਉਸੇ ਤੇ ਆਪਣਾ ਸੇਮ ਵਰਕ ਦੇ ਨਾਲ ਤਿਆਰ ਕਰਵਾ ਸਕਦੇ ਹੋ। ਇਹਦੇ ਨਾਲ ਹੀ ਆਪਣਾ ਇੱਕ ਸੂਟ ਦੇਖੋ ਹੋਰ ਰੈਡੀ ਹੈਗਾ। ਇਹ ਆਪਣਾ ਲਵੈਂਡਰ ਕਲਰ ਦਾ ਸੂਟ ਹੈਗਾ।
ਮਤਲਬ ਇਹਦੀ ਆਪਣੀ ਜਿਹੜੀ ਫੈਬਰਿਕ ਹੈਗੀ, ਇਹ ਆਪਣੇ ਬਰ ਉਹਦੀ ਹੈਗੀ ਮਲਬਰੀ ਕਾਟਨ ਦੀ ਫੈਬਰਿਕ ਹੈਗੀ। ਇਹ ਵੀ ਆਪਣਾ ਮਲਟੀ ਸ਼ੇਡ ਨਾਲ ਹੀ ਵਰਕ ਹੋਇਆ। ਲਵੈਂਡਰ ਕਲਰ ਕਲਰ ਤੇ ਆਪਾਂ ਨੇ ਮਲਬਰੀ ਦੇ ਵਿੱਚ ਆਪਾਂ ਸੂਟ ਰੈਡੀ ਕਰਵਾਇਆ। ਸੇਮ ਐਦਾਂ ਹੀ ਦੇਖੋ, ਜਿਵੇਂ ਪਹਿਲਾਂ ਵਾਲੇ ਸੂਟ ਤੇ ਆਪਣਾ ਤਿਆਰ ਹੋਇਆ ਹੈ ਵਰਕ, ਉਵੇਂ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਹਾਂਜੀ, ਲਵੈਂਡਰ ਕਲਰ ਦਾ ਸੂਟ ਆਪਣਾ, ਨਾਲ ਇਹਦੇ ਪਿਓਰ ਚਨੂਨ ਦਾ ਦੁਪੱਟਾ। ਇਹ ਵੀ ਆਪਾਂ ਉਦਾਂ ਹੀ ਹਲਕੀ ਡਾਈ ਦੇ ਨਾਲ ਆਪਾਂ ਰੈਡੀ ਕਰਵਾਇਆ। ਕਾਫੀ ਸੋਹਣਾ ਆਪਣਾ ਖੂਬਸੂਰਤ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਦਾ ਆਪਣਾ ਸੂਟ ਕੋਈ ਰੈਡੀ ਕਰਵਾਉਣਾਗਾ ਤਾਂ ਆਪਣਾ ਸੇਮ ਟੂ ਸੇਮ ਹਨਾ, ਜਿਹੜੀ ਵੀ ਫੈਬਰਿਕ ਤੇ ਤੁਹਾਨੂੰ ਪਸੰਦ ਹੈਗਾ, ਗਰਮੀਆਂ ਵਾਲੀ ਤੇ ਸਰਦੀਆਂ ਵਾਲੀ ਤੇ ਹਨਾ, ਆਪਣੀ ਪਾਰਟੀ ਵੇਅਰ ਫੈਬਰਿਕ ਤੇ, ਜਿਵੇਂ ਤੁਹਾਡੀ ਚੋਇਸ ਹੋਈ ਉਸੇ ਅਕੋਰਡਿੰਗ ਆਪਣਾ ਸਾਰਾ ਵਰਕ, ਥ੍ਰੈਡ ਵਗੈਰਾ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ, ਇਹ ਵੀ ਆਪਣਾ ਕਰੇਪ ਫੈਬਰਿਕ ਦੇ ਉੱਪਰ ਤਿਆਰ ਹੈਗਾ ਤੇ ਮੈਰੂਨ ਕਲਰ ਹੈਗਾ, ਮੈਰੂਨ ਕਲਰ ਹੈਗਾ ਤੇ ਕਰੇਪ ਦੀ ਇਹਦੀ ਫੈਬਰਿਕ ਹੈਗੀ। ਇਹ ਵੀ ਆਪਣਾ ਦੇਖੋ ਬਾਰਡਰ ਵਾਲਾ ਵਰਕ ਹੈਗਾ, ਏਦਾਂ ਘੇਰੇ ਤੇ ਬਾਰਡਰ ਬਣਿਆ ਹੋਇਆ ਹੈਗਾ ਇਹਦੇ, ਘੇਰੇ ਤੇ ਬਾਰਡਰ ਦੇਖੋ, ਏਦਾਂ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ ਤੇ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਦੇਖੋ, ਆਹ ਵਾਲਾ ਬਾਂਹ ਦੇ ਉੱਪਰ ਵਰਕ ਆ। ਇਹ ਆਪਣਾ ਕਸਟਮਰ ਨੇ ਆਪਣੀ ਚੁਆਇਸ ਦੇ ਅਕੋਰਡਿੰਗ ਦੇਖੋ ਇਦਾਂ ਮੋਢਿਆਂ ਦੇ ਉੱਪਰ ਵਰਕ ਕਰਵਾਇਆ। ਤੁਸੀਂ ਇਹੀ ਵਰਕ ਆਪਣੀ ਬਾਂਹ ਦੀ ਮੂਹਰੀ ਦੇ ਉੱਪਰ ਕਰਵਾ ਸਕਦੇ ਹੋ। ਉਹ ਜਿਵੇਂ ਤੁਹਾਨੂੰ ਪਸੰਦ ਹੋਇਆ, ਤੁਸੀਂ ਉਸੇ ਅਕੋਰਡਿੰਗ ਕਰਵਾ ਸਕਦੇ ਹੋ। ਇਹ ਬਾਂਹ ਦੀ ਮੂਹਰੀ ਦੇ ਉੱਪਰ ਵੀ ਵਰਕ ਆ ਜਾਊਗਾ ਐਦਾਂ। ਉਹ ਆਪਣੀ ਹਨਾ, ਜਿਵੇਂ ਤੁਸੀਂ ਆਪਣਾ ਸਟਿਚਿੰਗ ਸਟਾਈਲ ਕਰਾਉਣਾਗਾ, ਉਹ ਉਸੇ ਅਕੋਰਡਿੰਗ ਆਪਣਾ ਕਰਵਾ ਸਕਦੇ ਹੋ ਦੱਸ ਕੇ। ਇਹ ਆਪਣਾ ਘੇਰੇ ਤੇ ਵਰਕ ਆ ਗਿਆ, ਨਾਲ ਸੇਮ ਟੂ ਸੇਮ ਬਾਟਮ ਤੇ ਕਰਵਾਉਣਾ ਆਪਣਾ ਕਰਵਾ ਸਕਦੇ ਹੋ। ਨਾਲ ਪਿਓਰ ਚਨੂਨ ਦਾ ਦੁਪੱਟਾ ਦੇਖੋ ਆਪਾਂ ਨੇ ਡਾਈ ਕਰਵਾਇਆ ਇਹਦੇ, ਪਿਓਰ ਚਨੂਨ ਦਾ ਦੁਪੱਟਾ ਹੈਗਾ। ਇਦਾਂ ਹਲਕੀ ਹਲਕੀ ਸ਼ੇਡ ਨਾਲ ਆਪਾਂ ਨੇ ਸਾਰੇ ਦੁਪੱਟੇ ਦੇ ਵਿੱਚ ਡਾਈ ਕਰਵਾਈ ਹੈਗੀ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ, ਜਿਵੇਂ ਤੁਹਾਨੂੰ ਪਸੰਦ ਹੋਇਆ, ਉਸੇ ਅਕੋਰਡਿੰਗ ਆਪਣਾ ਫੈਬਰਿਕ ਦੱਸ ਕੇ, ਆਪਣੀ ਕਲਰ ਥ੍ਰੈਡ ਦੀ ਹਨਾ ਸਾਰੀ ਸਿਲੈਕਸ਼ਨ ਦੱਸ ਕੇ, ਉਸੇ ਅਕੋਰਡਿੰਗ ਆਪਣਾ ਸੇਮ ਟੂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ। ਇਹ ਵਾਲਾ ਵੀ ਆਪਣਾ ਮੈਲਬਰੀ ਕਾਟਨ ਤੇ ਹੈਗਾ, ਪਿਸਤਾ ਕਲਰ ਇਹਦਾ, ਗ੍ਰੀਨ ਪਿਸਤਾ ਕਲਰ ਆ, ਬਹੁਤ ਪਿਆਰਾ ਕਲਰ ਹੈਗਾ, ਪਿਸਤਾ ਕਲਰ ਹੈ ਇਹਦਾ ਤੇ ਮੈਲਬਰੀ ਕਾਟਨ ਦੀ ਇਹਦੀ ਫੈਬਰਿਕ ਹੈਗੀ। ਤੇ ਨਾ ਹੀ ਤਾਂ ਇਹ ਲਾਈਟ ਪਿਸਤਾ ਹੈਗਾ, ਨਾ ਹੀ ਡਾਰਕ ਪਿਸਤਾ, ਮੀਡੀਅਮ ਜਿਹਾ ਸ਼ੇਡ ਹੈਗਾ। ਬਹੁਤ ਸੋਹਣਾ ਡਿਜ਼ਾਈਨ ਆ ਦੇਖੋ ਇਹਦਾ, ਬਿਲਕੁਲ ਨਵਾਂ ਡਿਜ਼ਾਈਨ ਆ। ਦੇਖੋ, ਇਹ ਵੀ ਆਪਣਾ ਐਦਾਂ ਚਾਕ ਘੇਰੇ ਦੇ ਉੱਪਰ ਆਹ ਵਾਲੀ ਵੇਲ ਆ ਜੂਗੀ। ਨੇੜੇ ਕੈਮਰਾ ਕਰਕੇ ਤੁਹਾਨੂੰ ਸਾਰਾ ਵਰਕ ਦਿਖਾ ਦਿੰਦੇ ਆ। ਬਹੁਤ ਸੋਹਣਾ ਆਪਣਾ ਵਰਕ ਹੋਇਆ ਹੈ ਦੇਖੋ, ਵਾਈਟ ਜਿਹੀ ਸ਼ੇਡ ਦੇ ਨਾਲ ਐਦਾਂ ਸਾਰੀ ਆਪਣੀ ਚਾਕ ਘੇਰੇ ਦੇ ਉੱਪਰ ਵੇਲ ਆ ਗਈ। ਫਿਰ ਦੋਨਾਂ ਆਪਣੇ ਖੂੰਜਿਆਂ ਦੇ ਉੱਪਰ, ਘੇਰੇ ਦੇ ਉੱਪਰ ਐਦਾਂ ਅੰਬੀਆਂ ਜਿਹੀਆਂ ਬਣੇ ਹੋਏ ਨੇ। ਕਲਰਫੁਲ ਥ੍ਰੈਡ ਦੇਖੋ ਵਿੱਚ ਯੂਜ਼ ਕੀਤਾ ਹੋਇਆ ਹੈਗਾ। ਇਹਦੇ ਆਪਾਂ ਨੂੰ ਗਲੇ ਤੇ ਵੀ ਐਦਾਂ ਵਰਕ ਮਿਲੂਗਾ। ਇਹ ਵਾਲਾ ਗਲੇ ਤੇ ਵਰਕ, ਸਾਰਾ ਵਰਕ ਆਪਣਾ ਐਦਾਂ ਹੋਇਆ ਦੇਖੋ, ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੈਗਾ। ਗਲੇ ਦਾ ਵਰਕ, ਚਾਕ ਘੇਰੇ ਦਾ ਵਰਕ ਤੇ ਆਪਣਾ ਐਦਾਂ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇਗੀਆਂ ਤੇ ਘੇਰੇ ਦੇ ਉੱਪਰ। ਸੇਮ ਜਿਹੜੀ ਆਪਣੀ ਆਹ ਡਿਜ਼ਾਈਨਿੰਗ ਆ, ਇਹੀ ਆਪਣੀ ਬਾਂਹ ਦੇ ਉੱਪਰ ਰੈਡੀ ਹੋਈ ਹੋਈ ਹੈਗੀ। ਇਹ ਵਾਲਾ ਆਪਣਾ ਬਾਂਹ ਦੇ ਉੱਪਰ ਆਊਗਾ। ਹਾਂ, ਜਿਵੇਂ ਆਪਣਾ ਚਾਰ ਘੇਰੇ ਤੇ ਵਰਕ ਆ, ਉਹਦਾ ਬਾਂਹ ਦੇ ਉੱਪਰ ਆਊਗਾ। ਬਹੁਤ ਸੋਹਣਾ ਪਿਆਰਾ ਡਿਜ਼ਾਈਨ ਆਪਣਾ ਤਿਆਰ ਹੋਇਆ। ਨਾਲ ਸੁਪਰ ਨੈਟ ਦਾ ਦੁਪੱਟਾ ਇਹਦੇ। ਅਜੇ ਆਪਾਂ ਫਿਨਿਸ਼ਿੰਗ ਦੇਣੀ ਹੈ ਦੁਪੱਟੇ ਨੂੰ। ਸੁਪਰ ਨੈਟ ਦਾ ਦੁਪੱਟਾ ਦੇਖੋ ਆਪਾਂ ਨੇ ਐਵੇਂ ਰੈਡੀ ਕਰਵਾਇਆ ਹੈਗਾ। ਬਹੁਤ ਪਿਆਰੀ ਡਿਜ਼ਾਈਨਿੰਗ ਦੇ ਨਾਲ ਆਪਣਾ ਤਿਆਰ ਹੋਇਆਗਾ ਸੂਟ। ਬਾਕੀ ਤੁਸੀਂ ਕਿਸੇ ਡਿਫਰੈਂਟ ਵਰਕ ਦੇ ਨਾਲ, ਡਿਫਰੈਂਟ ਫੈਬਰਿਕ ਦੇ ਉੱਪਰ, ਤੇ ਵਰਕ ਆਪਣਾ ਸੇਮ ਰੱਖਣਾਗਾ, ਕੈਮਰਿਕ ਕਾਟਨ ਵਗੈਰਾ ਤੇ, ਆਪਣਾ ਕਰੇਪ ਵਗੈਰਾ ਤੇ, ਹਨਾ। ਤੁਸੀਂ ਆਪਣਾ ਪਾਰਟੀ ਵੇਅਰ ਸੂਟ ਤਿਆਰ ਕਰਾਉਣਾ ਤਾਂ ਕਰੇਪ ਵਗੈਰਾ ਤੇ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣਾ ਡੇਲੀ ਵੇਅਰ ਸੂਟ ਰੈਡੀ ਕਰਵਾਉਣਾ ਤਾਂ ਆਪਣਾ ਕੈਮਰਿਕ ਵਗੈਰਾ ਤੇ ਕਰਵਾ ਸਕਦੇ ਹੋ। ਬਾਕੀ ਜਿਹੜੀ ਮੈਲਬਰੀ ਕਾਟਨ ਦੀ ਫੈਬਰਿਕ ਹੈ, ਇਹਨੂੰ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹਾਂ। ਗਰਮੀਆਂ ਲਈ ਬਹੁਤ ਹੀ ਜ਼ਿਆਦਾ ਕੰਫਰਟ ਵਾਲੀ ਆਪਣੀ ਫੈਬਰਿਕ ਹੈਗੀ ਇਹ, ਵਧੀਆ ਆਪਣੇ ਇਹਨੂੰ। ਜੇਕਰ ਕਿਸੇ ਦੀ ਕੋਈ ਹਨਾ ਸਕਿਨ ਵੀ ਇਦਾਂ ਦੀ ਹੁੰਦੀ ਹੈਗੀ ਵੀ ਆਪਾਂ ਕੋਈ ਵੀ ਲਾਈਨਿੰਗ ਵਗੈਰਾ ਵਾਲਾ ਸੂਟ ਵੀਅਰ ਨਹੀਂ ਕਰ ਸਕਦੇ, ਤਾਂ ਉਹਦੇ ਲਈ ਵੀ ਸਭ ਤੋਂ ਬੈਸਟ ਫੈਬਰਿਕ ਆਪਣਾ ਇਹ। ਤੁਸੀਂ ਆਪਣਾ ਮੈਲਬਰੀ ਕਾਟਨ ਦੇ ਉੱਪਰ ਕਿਸੇ ਵੀ ਕਲਰ ਦੇ ਉੱਪਰ ਤਿਆਰ ਕਰਵਾ ਕੇ ਲੈ ਸਕਦੇ ਹੋ। ਵੈਸੇ ਕਲਰ ਇਹ ਤੁਸੀਂ ਜਿਹੜਾ ਅਸੀਂ ਭੇਜਾਂਗੇ, ਤੁਸੀਂ ਉਹਨਾਂ ਚੋਂ ਸਿਲੈਕਟ ਕਰੋਗੇ, ਕਿਉਂਕਿ ਆਪਾਂ ਨੂੰ ਇਹ ਨਹੀਂ ਹੈਗਾ ਆਪਾਂ ਜੋ ਵੀ ਕਲਰ ਚਾਹੀਏ ਮੈਲਬਰੀ ਦੇ ਵਿੱਚ ਆਪਾਂ ਨੂੰ ਮਿਲ ਜੂਗਾ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਔਰਗੈਂਜ਼ਾ ਦਾ ਹੈਗਾ। ਔਰਗੈਂਜ਼ਾ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਾਇਆ, ਪਿਓਰ ਔਰਗੈਂਜ਼ਾ ਤੇ ਆਪਾਂ ਨੇ ਰੈਡੀ ਕਰਵਾਇਆ ਹੈਗਾ ਇਹ ਸੂਟ। ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈ, ਬਹੁਤ ਸੋਹਣਾ ਡਿਜ਼ਾਈਨ ਇਹਦਾ ਤਿਆਰ ਹੋਇਆ ਹੈਗਾ। ਹਾਂਜੀ, ਇਹ ਪਿਓਰ ਔਰਗੈਂਜ਼ਾ ਦੀ ਫੈਬਰਿਕ ਆ, ਲਾਈਟ ਗ੍ਰੇ ਜਿਹਾ ਕਲਰ ਹੈ ਇਹਦਾ। ਦੇਖੋ, ਆਹ ਵਾਲਾ ਵਰਕ ਇਹਦਾ ਗਲੇ ਦੇ ਉੱਪਰ ਆ, ਉਹੀ ਥ੍ਰੈਡ ਆਪਾਂ ਨੇ ਡਾਰਕ ਕਰਕੇ ਲਾਇਆ ਹੈਗਾ। ਦੇਖੋ, ਇਹ ਵਾਲਾ ਗਲੇ ਦੇ ਉੱਪਰ ਵਰਕ ਆ ਗਿਆ, ਜਿਹੜਾ ਆਹ ਵਾਲਾ ਹੈਗਾ ਦੇਖੋ ਇਹਦੀ ਬਾਂਹ ਦੇ ਉੱਪਰ ਆਊਗਾ। ਇਹਦੇ ਘੇਰੇ ਦੇ ਉੱਪਰ ਵਰਕ ਨਹੀਂ ਹੈਗਾ। ਦੇਖੋ, ਇਹ ਬਾਂਹ ਦੇ ਉੱਪਰ ਆ ਗਿਆ, ਸੇਮ ਐਦਾਂ ਹੀ ਇਹਦੀ ਪੈਂਟ ਪਲਾਜ਼ੋ ਤੇ ਤਿਆਰ ਹੋਇਆ ਹੈਗਾ। ਇਹ ਵਾਲਾ ਆਪਾਂ ਨੇ ਸੇਮ ਇਹ ਪਲਾਜ਼ੋ ਦੇ ਉੱਪਰ ਵਰਕ ਆਪਣਾ ਹੋਇਆ ਹੈਗਾ, ਸੇਮ ਬਾਂਹ ਦੇ ਉੱਪਰ ਹੋਇਆ ਹੈਗਾ, ਤੇ ਆਹ ਆਪਣਾ ਗਲੇ ਦੇ ਉੱਪਰ ਆ ਗਿਆ। ਬਹੁਤ ਸੋਹਣਾ ਜਿਹਾ ਡਿਜ਼ਾਈਨ ਦੇਖੋ, ਗਰਲਿਸ਼ ਜਿਹੀ ਲੁੱਕ ਵਾਲਾ ਸੂਟ ਹੈਗਾ ਇਹ। ਤੇ ਆਪਾਂ ਤੁਸੀਂ ਜੇਕਰ ਤੁਸੀਂ ਆਪਣਾ ਕਰਵਾਉਣਾ ਹੋਇਆ, ਜੇਕਰ ਤੁਸੀਂ ਆਪਣਾ ਇਹ ਨਾਲ ਘੇਰੇ ਵਗੈਰਾ ਤੇ ਕਰਵਾਉਣਾ ਹੋਇਆ ਵਰਕ, ਇਹ ਵਾਲੀ ਬੇਲ ਆਪਣੀ ਘੇਰੇ ਤੇ ਵੀ ਕਰਵਾਉਣੀ ਹੋਵੇ ਤਾਂ ਵੀ ਕਰਵਾ ਸਕਦੇ ਹੋ। ਦੇਖੋ, ਦੁਪੱਟੇ ਦੇ ਉੱਪਰ ਸਾਰੇ ਦੇ ਉੱਪਰ ਵਰਕ ਆਊਗਾ ਇਹਦੇ। ਇਹ ਵਾਲਾ ਪਿਓਰ ਔਰਗੈਂਜਾ ਦਾ ਹੀ ਦੁਪੱਟਾ ਹੈਗਾ ਨਾਲ, ਬਹੁਤ ਸੋਹਣਾ ਖੂਬਸੂਰਤ ਜਿਹਾ ਗਰਲਿਸ਼ ਜਿਹੀ ਲੁੱਕ ਵਾਲਾ। ਫੋਰ ਸਾਈਡ ਆਪਣੇ ਐਦਾਂ ਹੀ ਫਲਾਰ ਬਣੇ ਹੋਣਗੇ, ਨਾਲੇ ਫੋਰ ਸਾਈਡ ਆਪਾਂ ਨੂੰ ਆਹ ਕੱਟ ਵਰਕ ਮਿਲੂਗਾ। ਦੇਖੋ, ਫੋਰ ਸਾਈਡ ਸਾਰੇ ਇਹੀ ਫਲਾਰ ਬਣੇ ਹੋਏ, ਜਿਵੇਂ ਆਪਣਾ ਬਾਂਹ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਹੈਗਾ, ਉਵੇਂ ਫੋਰ ਸਾਈਡ ਦੁਪੱਟੇ ਦੇ ਉੱਪਰ ਬਣਿਆ ਹੋਇਆ। ਦੇਖੋ, ਆਹੀ ਸੇਮ ਡਿਜ਼ਾਈਨਿੰਗ ਆਪਣੀ ਬਾਂਹ ਦੇ ਉੱਪਰ ਆ ਤੇ ਆਪਣੇ ਗਲੇ ਦੇ ਉੱਪਰ ਆਹ ਵਾਲਾ ਡਿਜ਼ਾਈਨ ਆ ਗਿਆ। ਬਹੁਤ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ ਪਿਓਰ ਔਰਗੈਂਜਾ ਤੇ। ਵੈਸੇ ਜਿਹੜੇ ਆਪਾਂ ਨੇ ਵਰਕ ਕਰਵਾਉਣਾ ਹੁੰਦਾ ਨਾ ਦੁਪੱਟੇ ਤੇ, ਔਰਗੈਂਜਾ ਤੇ ਸਭ ਤੋਂ ਬੈਸਟ ਰਹਿਣਾ ਹੁੰਦਾ। ਜੇਕਰ ਤੁਸੀਂ ਕੱਟ ਵਰਕ ਵਗੈਰਾ ਵੀ ਜਾਂ ਵਰਕ ਵਾਲਾ ਦੁਪੱਟਾ ਲੈਣਾਗਾ ਤਾਂ ਅਸੀਂ ਇਹੀ ਸੁਜੈਸਟ ਕਰਾਂਗੇ ਵੀ ਤੁਸੀਂ ਔਰਗੈਂਜਾ ਤੇ ਕਰਵਾਓ। ਚਨੂਨ ਸ਼ਿਫੋਨ ਵਗੈਰਾ ਨਾਲੋਂ ਹਨਾ ਔਰਗੈਂਜਾ ਤੇ ਸਭ ਤੋਂ ਵਧੀਆ ਜਿਹੜੀ ਵਰਕ ਦੀ ਫਿਨਿਸ਼ਿੰਗ ਹੈਗੀ ਔਰਗੈਂਜਾ ਤੇ ਆਉਂਦੀ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਡਿਟੇਲ ਡਿਟੇਲ ਨਾਲ ਸਾਰੀ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿਹੜਾ ਫੈਬਰਿਕ ਆ, ਕਿਵੇਂ ਵਰਕ ਕੀਤਾ ਹੋਇਆ, ਕਿਵੇਂ ਤੁਸੀਂ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ। ਆਪਣੀ ਚੋਇਸ ਦੇ ਅਕੋਰਡਿੰਗ, ਆਪਣੀ ਪਸੰਦ ਦੇ ਅਕੋਰਡਿੰਗ ਤੁਸੀਂ ਫੈਬਰਿਕ ਲਗਵਾ ਕੇ ਆਪਣੇ ਪਸੰਦ ਦੇ ਅਕੋਰਡਿੰਗ ਤੁਸੀਂ ਕਿਵੇਂ ਵਰਕ ਸਕਿਪ ਕਰਵਾ ਸਕਦੇ ਹੋ, ਉਹਨੂੰ ਮੈਚਿੰਗ ਕਰਾਉਣਾ, ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਉਣਾ, ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਸ ਅਕੋਰਡਿੰਗ ਆਪਣਾ ਸਾਰਾ ਦੱਸ ਕੇ ਸਾਨੂੰ ਡਿਟੇਲ ਸਾਨੂੰ WhatsApp ਤੇ ਭੇਜ ਕੇ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero, ਤੇ ਹਾਂਜੀ, ਸਾਨੂੰ ਆਪਣਾ ਸਾਰਾ ਦੱਸ ਕੇ ਤੁਸੀਂ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਅੱਜ ਵਾਲੇ ਸੂਟ ਸਾਡੇ ਜ਼ਰੂਰ ਪਸੰਦ ਆਏ ਹੋਣਗੇ ਤੇ ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।